ਮਾਘੁਰ ਜੀ ਦਾ ਖਾਲਸਾ ਮਾਘੁਰ ਜੀ ਕੇ ਖਤੇ ਡਾਕਟਰ ਨਵਜੋਤ ਕੌਰ ਸਿੱਧੂ ਉਹਨਾਂ ਨੇ ਪੀਐਮ ਮੋਦੀ ਦੀ ਜਣ ਕੇ ਨਰਿੰਦਰ ਮੋਦੀ ਸਾਹਿਬ ਦੀ ਤਾਰੀਫ ਕੀਤੀ ਹੈ ਭਾਰਤ ਦੇ ਪ੍ਰਧਾਨ ਮੰਤਰੀ ਦੀ ਤੇ ਰਾਹੁਲ ਗਾਂਧੀ ਤੇ ਬੰਨੇ ਨਿਸ਼ਾਨਾ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਹੁਤ ਅਧਿਆਤਮਿਕ ਨੇ ਇਹ ਉਹਨਾਂ ਦੀ ਸ਼ਖਸੀਅਤ ਤੋਂ ਸਾਫ਼ ਝਲਕਦਾ ਹੈ ਜਾਨਕਿ ਆਸਥਾ ਨਾਲ ਜੁੜੇ ਹੋਏ ਨੇ ਰੋਹਾਨੀ ਚਿਹਰਾ ਇਹਨਾਂ ਦੀ ਗੱਲਬਾਤ ਡਾਕਟਰ ਨਮਜੋਤ ਕੌਰ ਸਿੱਧੂ ਨੇ ਕਹੀ ਤੇ ਇੱਕ ਉਹਨਾਂ ਨੇ ਰਾਹੁਲ ਗਾਂਧੀ ਬਾਰੇ ਜਿਹੜੀ ਗੱਲ ਕਹੀ ਹੈ ਉਹ ਕਹਿੰਦੇ 8-8 ਮਹੀਨੇ ਉਹ ਕਿਸੇ ਨੂੰ ਮਿਲਦੇ ਨਹੀਂ। ਰਾਹੁਲ ਗਾਂਧੀ ਨਾਲ ਮੁਲਾਕਾਤ ਕਰਨੀ ਜਣਕੇ ਰਾਹੁਲ ਗਾਂਧੀ ਨੂੰ ਮਿਲਣਾ ਮੁਲਾਕਾਤ ਕਰਨੀ ਕਦੇ ਸੌਖੀ ਨਹੀਂ 8-8 ਮਹੀਨੇ ਲੱਗ ਜਾਂਦੇ ਆ। ਉਹਨਾਂ ਨੇ ਇਹ ਗੱਲ ਕਹੀ। ਤੇ ਬਾਕੀ ਉਹਨਾਂ ਨੇ ਕੁਝ ਗੱਲਾਂ ਇਹ ਕੀਤੀਆਂ ਨੇ ਕਿ ਰਾਹੁਲ ਗਾਂਧੀ ਸਾਰਿਆਂ ਨਾਲ ਬਰਾਬਰੀ ਦਾ ਵਿਹਾਰ ਨਹੀਂ ਕਰਦਾ। ਹਲੇ ਵੀ ਉਹ ਗਾਂਧੀ ਪਰਿਵਾਰ ਦੀ ਸੋਚ ਨਾਲ ਜੁੜਿਆ ਹੋਇਆ ਹੈ। ਜਣਕੇ ਰੋਇਵਾੜਾ ਸ਼ਾਹੀ ਤਾਨਾ ਸਾਹੀ ਦੇ ਨਾਲ ਉਹ ਜੁੜਿਆ ਹੋਇਆ ਇਹ ਉਹਦੇ ਦਿਮਾਗ ਵਿੱਚ ਚੱਲਦਾ ਹੈ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਡਾਕਟਰ ਨਵਜੋਤ ਕੌਰ ਸਿੱਧੂ ਨੇ ਹੁਣ ਮੋਦੀ ਸਾਹਿਬ ਦੀ ਤਾਰੀਫ ਕਰਨ ਤੋਂ ਮਤਲਬ ਇਹ ਹੈ ਕਿ ਬਹੁਤ ਵੱਡਾ ਕੋਈ ਆਉਂਦਾ ਸਰਕਾਰ ਦੇ ਵਿੱਚ ਮਿਲਣ ਵਾਲਾ ਜਾਂ 2027 ਦੀਆਂ ਇਲੈਕਸ਼ਨਾਂ ਦੇ ਵਿੱਚ ਬਹੁਤ ਵੱਡਾ ਚਿਹਰਾ ਬਣਾਇਆ ਜਾ ਸਕਦਾ ਹੈ ਇਹ ਜੋੜੇ ਨੂੰ ਜਣਕੇ ਸਿੱਧੂ ਜੋੜੇ ਉਦੇ ਵਿੱਚ ਡਾਕਟਰ ਨਵਜੋਤ ਕੌਰ ਸਿੱਧੂ ਵੀ ਹੋ ਸਕਦੇ ਤੇ ਨਵਜੋਤ ਸਿੰਘ ਸਿੱਧੂ ਵੀ ਹੋ ਸਕਦੇ ਹੈ ਕਿਹਜ ਕੋਈ ਦੋਰਾ ਮੰਨੇ ਪਰ ਜਦੋਂ ਉਹ ਕਾਂਗਰਸ ਪਾਰਟੀ ਦੀ ਗੱਲ ਕਰਦੇ ਹੈ ਉਹ ਕਹਿੰਦੇ ਹੈ ਕਿ ਸਾਨੂੰ ਉਪ ਮੁੱਖ ਮੰਤਰੀ ਦਾ ਅਹੁਦਾ ਦੇਣ ਦੀ ਪੇਸ਼ਕਸ਼ ਕੀਤੀ ਸੀ ਕਾਂਗਰਸ ਨੇ ਤੇ ਹੋਰ ਕਈ 5-7 ਮਹੀਨੇ ਡੇਢੇ ਸਾਲ ਜਨਕੀ ਕਾਂਗਰਸ ਪਾਰਟੀ ਦੇ ਚੋ ਇਹ ਉਹਨਾਂ ਨੂੰ ਆਫਰ ਆਈ ਸੀ ਪਰ ਉਹਨਾਂ ਨੂੰ ਇਹ ਕੁਝ ਦਿੱਤਾ ਨਹੀਂ ਗਿਆ ਤੇ ਇੱਕ ਉਹਨਾਂ ਨੇ ਬਹੁਤ ਵੱਡੀ ਗੱਲ ਹੋਰ ਕਹੀ ਹੈ ਉਹ ਕਹਿੰਦੇ ਲਗਭਗ ਮੈਂ ਮਹੀਨੇ ਦਾ 40 ਲੱਖ ਰੁਪਇਆ ਕਮਾਉਂਦੀ ਹਾਂ 40 ਲੱਖ ਰੁਪਇਆ ਡਾਕਟਰ ਨਰਜੋਤ ਕੌਰ ਸਿੱਧੂ ਕਹਿੰਦੇ ਮੈਂ ਕਮਾਉਂਦੀ ਹਾਂ ਤੇ ਮੇਰੇ ਪਤੀ ਨਰਜੋਤ ਸਿੰਘ ਸਿੱਧੂ ਇੱਕ ਦਿਨ ਦਾ 25 ਲੱਖ ਰੁਪਇਆ ਕਮਾਉਂਦੇ ਨੇ ਇਹ ਗੱਲ ਕਹੀ ਉਹ ਕਹਿੰਦੇ ਕਹਿੰਦੇ ਜੇ ਰਾਹੁਲ ਗਾਂਧੀ ਕੋਲੇ ਸਾਨੂੰ ਮਿਲਣ ਦਾ ਟਾਈਮ ਨਹੀਂ ਹੈਗਾ ਫਿਰ ਸਾਡੇ ਕੋਲੇ ਕਿਹੜਾ ਟਾਈਮ ਹੈਗਾ ਅਸੀਂ ਕਿਹੜਾ ਘਟਾਂ ਕਿਸੇ ਤੋਂ ਮੈਂ 4000 ਰੁਪਏ ਮਹੀਨੇ ਦਾ ਕਮਾਉਣੀ ਆ ਤੇ ਮੇਰਾ ਪਤੀ ਨਵਜੋਤ ਸਿੰਘ ਸਿੱਧੂ ਇੱਕ ਦਿਨ ਦਾ 25 ਲੱਖ ਰੁਪਏ ਕਮਾਉਂਦਾ ਇਹ ਗੱਲਾਂ ਵਿੱਚ ਵਜਨ ਤਾਂ ਹੈਗਾ ਕੋਈ ਦੋ ਰੋਂ ਵਾਲੀ ਪਰ 25 ਲੱਖ ਰੁਪਇਆ ਇੱਕ ਦਿਨ ਦਾ ਕਿੱਥੋਂ ਆਉਂਦਾ ਔਰ 40 ਲੱਖ ਰੁਪਇਆ ਮਹੀਨੇ ਦਾ ਕਿੱਥੋਂ ਆਉਂਦਾ ਸਵਾਲ ਇਹ ਵੀ ਬਹੁਤ ਵੱਡਿਆ ਚਲੋ ਇਹ ਗੱਲਾਂ ਤਾਂ ਜਿਹੜੇ ਸੈਲੀਬ੍ਰਿਟੀ ਬੰਦੇ ਹੁੰਦੇ ਆ ਉਹਨਾਂ ਦੀ ਇਨਕਮ ਦੇ ਸੋਰਸ ਸੋਸ਼ਲ ਮੀਡੀਆ ਤੋਂ ਵੱਡੇ ਵੱਡੇ ਟੀਵੀ ਚੈਨਲਾਂ ਤੋਂ ਵੱਡੇ ਵੱਡੇ ਸ਼ੋਅ ਦੇ ਵਿੱਚੋਂ ਹੁੰਦੇ ਆ ਕੋਈ ਦੋ ਰੋਮਾਨੀ ਕਿਉਂਕਿ ਸਿੱਧੂ ਸਾਹਬ ਬਹੁਤ ਵੱਡੇ ਵੱਡੇ ਸ਼ੋਅ ਕਰਦੇ ਆ ਬੰਬੇ ਦੇ ਵਿੱਚ ਇਨਕਾ ਤੁ ਇਨ ਇਹਨੂੰ ਕਮਾਉਣਾ ਦੀ ਹੋ ਸਕਦੀ ਹੈ ਇਹ ਚ ਕੋਈ ਦੋਰਾ ਨਹੀਂ ਪਰ ਮੈਂ ਗੱਲ ਅਹੁਦਿਆਂ ਦੀ ਕਰਨੀ ਹੈ ਉਹ ਕਹਿੰਦੇ ਸਾਨੂੰ ਕਾਂਗਰਸ ਪਾਰਟੀ ਵਿੱਚੋਂ ਇਹ ਕਿਹਾ ਗਿਆ ਸੀ ਕਿ ਘਟੋ ਘਟ ਉਪ ਮੁੱਖ ਮੰਤਰੀ ਬਣਾਇਆ ਜਾਓ ਸੱਤ ਮਹਿਕਮੇ ਖੋਹ ਦਿੱਤੇ ਜਾਣਗੇ ਪੰਜਾਬ ਗਵਰਨਮੈਂਟ ਦੇ ਵਿੱਚ ਇੱਥੇ ਜਿਹੜੀ ਪੰਜਾਬ ਬਚਾਉਣ ਵਾਲੀ ਗੱਲ ਹੈ ਨਾ ਉਹ ਕਿਤੇ ਨਜ਼ਰ ਨਹੀਂ ਆਉਂਦੀ ਮਤਲਬ ਸਿੱਧਮ ਸਦਾ ਕਹਿ ਲਈਏ ਤਾਂ ਵੀ ਕੇਵਲ ਕੁਰਸੀ ਦਾ ਲਾਲਚ ਹੈ ਹੁਣ ਮਹਿਕਮੇ ਵੱਧ ਸਾਨੂੰ ਮਿਲਣੇ ਚਾਹੀਦੇ ਉਪ ਮੁੱਖ ਮੰਤਰੀ ਦਾ ਉਹਦਾ ਸਾਨੂੰ ਮਿਲਣਾ ਚਾਹੀਦਾ ਇੱਥੇ ਤਾਂ ਕਿਤੇ ਪੰਜਾਬ ਬਚਾਉਣ ਦੀ ਗੱਲ ਨਜ਼ਰ ਆਉਂਦੀ ਨਹੀਂ ਇਹ ਤਾਂ ਸਪਸ਼ਟ ਹੈ ਬਾਕੀ ਵੱਧ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ ਜਾਂ ਹਾਈ ਕਮਾਂਡ ਉਹਨਾਂ ਨੂੰ ਪਤਾ ਹੋਵੇ ਵੀ ਇਹ ਸਿੱਧੂ ਜੋੜੇ ਦੇ ਨਾਲ ਵਾਅਦੇ ਕੀਤੇ ਸੀ ਵੀ ਉਪ ਮੁੱਖ ਮੰਤਰੀ ਬਣਾਵਾਂਗੇ ਜੋ ਸਤ ਮਹਿਕ ਵਿੱਚ ਸਰਕਾਰ ਵਿੱਚੋਂ ਉਹਨਾਂ ਨੂੰ ਹੋਰ ਦੇ ਮੰਗੇ ਇਹ ਉਹ ਦੱਸ ਸਕਦੇ ਆ ਪਰ ਜਦੋਂ ਕਿਤੇ ਇਹ ਡੇਂਗਾ ਮਾਰੀਆਂ ਜਾਂਦੀਆਂ ਨੇ ਪੰਜਾਬ ਨੂੰ ਬਚਾਵਾਂਗੇ ਪੰਜਾਬ ਦੀ ਜਿਹੜੀ ਇਕਨੋਮੀ ਹੈ ਬਜਟ ਜਿਹੜਾ ਹੈ ਉਹਨੂੰ ਅਪ ਕਰਾਂਗੇ ਕਰਜ਼ਾ ਉਤਾਰ ਦਿਆਂਗੇ ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਹੱਲ ਹੋ ਜਾਣਗੇ ਸਰਕਾਰ ਦੇ ਲਈ ਗਵਰਨਮੈਂਟ ਦੇ ਲਈ ਜਿਹੜਾ ਇਨਕਮ ਦਾ ਸੋਰਸ ਹੈ ਉਹ ਬਹੁਤ ਵੱਡਾ ਹੋ ਸਕਦਾ ਹੈ ਇਹ ਕਿਤੇ ਨਜ਼ਰ ਨਹੀਂ ਹੁੰਦਾ ਇੱਕ ਲਾਜ ਤੋਂ ਸੋਇਆ ਹੁਣ ਉਪ ਮੁੱਖ ਮੰਤਰੀ ਦਾ ਚਿਹਰਾ ਸੱਤ ਹੋਰ ਕਿਹੜੇ ਵਿਭਾਗ ਲੈਣੇ ਸੀ ਜਿਨ੍ਹਾਂ ਵਿੱਚ ਵੱਧ ਤੋਂ ਵੱਧ ਪੈਸਾ ਇਕੱਠਾ ਕੋ ਹੁੰਦਾ ਹੋਵੇ ਇਹ ਗੱਲਾਂ ਤਾਂ ਹਜ਼ਮ ਨਹੀਂ ਹੋ ਸਕਦੀਆਂ ਚਲੋ ਜਿਹੜੀਆਂ ਇਹ ਪੋਸਟਾਂ ਡਾਕਟਰ ਨਵਜੋਤ कौर ਸਿੱਧੂ ਦੀਆਂ ਪੈ ਰਹੀਆਂ ਨੇ ਉਹਦੇ ਥੱਲੇ ਲੋਕਾਂ ਦੇ ਕਾਫੀ ਕਮੈਂਟ ਨੇ ਉਹਦੇ ਵਿੱਚ ਕਾਫੀ ਬੁੱਧੀਜੀਵੀ ਲੋਕ ਵੀ ਕਮੈਂਟ ਕਰਦੇ ਆ ਕਿ ਇਹਦੇ ਵਿੱਚ ਪੰਜਾਬ ਬਚਾਉਣ ਵਾਲੀ ਕੋਈ ਗੱਲ ਨਹੀਂ ਔਰ ਇਹਨਾਂ ਦਾ ਇਹ ਬੋਲਾਪਣ ਜਿਹੜਾ ਹੈਗਾ ਭਾਵੇਂ ਡਾਕਟਰ ਮਨਜੋਤ ਕੌਰ ਸਿੱਧੂ ਹੋਵੇ ਭਾਵੇਂ ਸਿੱਧੂ ਸਾਹਿਬ ਹੋਣ ਵੀ ਕਿਸੇ ਪਾਰਟੀ ਨੂੰ ਰਾਸ ਨਹੀਂ ਆ ਰਿਹਾ ਇਹ ਕਮੈਂਟਾਂ ਦੇ ਵਿੱਚ ਇਹਨਾਂ ਪ੍ਰਤੀ ਟਿੱਕਾਂ ਟਿੱਪਣੀਆਂ ਜਿਹੜੀ ਲੋਕਾਂ ਨੇ ਕੀਤੀ ਹੈ ਕਿਤੇ ਨਾ ਕਿਤੇ ਉਹ ਜਾਇਜ਼ ਵੀ ਹੈਗੀ ਹੈ ਸਹੀ ਵੀ ਹੋ ਗਈ ਹੈ ਕਿਉਂਕਿ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਅਸੀਂ ਪੰਜਾਬ ਨੂੰ ਬਚਾਉਣਾ ਹੈ ਅਸੀਂ ਪੰਜਾਬ ਦੀ ਖਾਤਰ ਲੜਨਾ ਹੈ ਫਿਰ ਆਹ ਅਹੁਦਿਆਂ ਦੀ ਗੱਲ ਕਿਵੇਂ ਆ ਗਈ ਫਿਰ ਇਹ ਲਾਜ ਕਿੱਥੋਂ ਜਾਗ ਗਈ ਫਿਰ ਇਹਦੇ ਤਾਨਨੇ ਨੇ ਮੈਂ 40 ਲੱਖ ਕਮਾਉਂਦੀ ਆ ਮੇਰੇ ਘਰ ਵਾਲਾ 25 ਲੱਖ ਇੱਕ ਦਿਨ ਦਾ ਕਮਾਉਂਦਾ ਫਿਰ ਇਹ ਤਾਨਾशाही ਤਾਂ ਰਾਹੁਲ ਗਾਂਧੀ ਨੂੰ ਵੀ ਵੱਡੀ ਹੈ ਇਹ ਰਜਵਾੜਾ ਸਾਹੀ ਇਹ ਅਮੀਰੀ ਭੰਡ ਜਿਹੜਾ ਹੈਗਾ ਇਹ ਤੇ ਰਾਹੁਲ ਗਾਂਧੀ ਨੂੰ ਵੀ ਵੱਡਾ ਸਵਾਲ ਹੁਣ 25 ਲੱਖ ਰੁਪਇਆ ਇੱਕ ਦਿਨ ਵਿੱਚ ਕਮਾਉਣਾ 40 ਲੱਖ ਰੁਪਇਆ ਇੱਕ ਮਹੀਨੇ ਦਾ ਕਮਾਉਣਾ ਇਹ ਕਿਤੇ ਨਾ ਕਿਤੇ ਸਵਾਲ ਪੈਦਾ ਹੁੰਦੇ ਆ ਨਾ ਵੀ ਕਿੱਥੋਂ ਆ ਰਹੇ ਪੈਸੇ ਆ ਕਿਹੜਾ ਕਾਰੋਬਾਰ ਹੈ ਹੋ ਜਾ ਇਹ ਸਵਾਲ ਤਾਂ ਉੱਠਣਗੇ ਉੱਠਣਗੇ ਫਿਰ ਜੇ ਇੰਨਾ ਪੈਸਾ ਤੁਹਾਨੂੰ ਬਿਨਾਂ ਸਰਕਾਰ ਤੋਂ ਆ ਰਿਹਾ ਤੁਸੀਂ ਆਪਣੀ ਕਿਰਤ ਮਿਹਨਤ ਕਰਕੇ ਕਮਾ ਰਹੇ ਹੋ ਫਿਰ ਸਰਕਾਰਾਂ ਵਿੱਚ ਤੁਸੀਂ ਜਾ ਕੇ ਲੈਣਾ ਕਿ ਕੀ ਹੈ ਜੇ ਇੰਨਾ ਪੈਸਾ ਤੁਹਾਡੇ ਕੋਲ ਇੱਕ ਦਿਨ ਵਿੱਚ ਆ ਰਿਹਾ ਤਾਂ ਫਿਰ ਸਰਕਾਰ ਦੇ ਵਿੱਚ ਇਸ ਕੰਮ ਹੋ ਕੇ ਸੇਵਾ ਕਰੋ ਨਾ ਫਿਰ ਆਪਣੀ ਨਵੀਂ ਪਾਰਟੀ ਵੀ ਬਣਾ ਲਓ ਬਥੇਰੇ ਲੋਕ ਨੇ ਇੱਥੇ ਜਿਹੜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ ਬਡੇ ਵੱਡੇ ਸਮਾਜਸੀ ਵੀ ਨੇ ਵੱਡੇ ਵੱਡੇ ਬਾਬੇ ਨੇ ਉਹ ਸਾਰਿਆਂ ਦੇ ਨਾਲ ਇਕਜੁੱਟ ਹੋ ਕੇ ਇਕ ਪਾਰਟੀ ਬਣਾ ਲਓ ਪੰਜਾਬ ਨੂੰ ਬਚਾਉਣ ਦੀ ਗੱਲ ਕਰੋ ਜਾਨਕਿ ਸਵਾਰਥ ਹੈਗਾ ਲਾਲਚ ਕਿਤੇ ਨਾ ਕਿਤੇ ਹੈਗਾ ਇਹ ਐਵੇਂ ਨਹੀਂ ਬਡੋਲਾ ਬਣ ਲੋਕਾਂ ਨੇ ਜਿਹੜੇ ਤਖਲਸ ਦਿੱਤੇ ਆ ਲੋਕਾਂ ਨੇ ਜਿਹੜੇ ਤੁਹਾਡੇ ਨਾਲ ਡਾਇਲੌਗ ਵਰਤੇ ਐਵੇਂ ਨਹੀਂ ਕਦੇ ਹੈਗੀ ਕਾਂਗਰਸ ਪਾਰਟੀ ਨੂੰ ਇਹਨਾਂ ਬਿਆਨਾਂ ਦੀ ਪੁਸ਼ਟੀ ਕਰਨੀ ਚਾਹੀਦੀ ਹੈ ਜਵਾਬ ਦੇਣਾ ਚਾਹੀਦਾ ਹੈ ਬਿਵਾਕਾਈ ਕਾਂਗਰਸ ਦੇ ਵਿੱਚ ਇਹ ਸਭ ਕੁਝ ਹੋਇਆ ਵੱਡੇ ਅਹੁਦਿਆਂ ਦੀ ਗੱਲ ਹੋਈ ਸੀ ਰਾਹੁਲ ਗਾਂਧੀ 8-8 ਮਹੀਨੇ ਨਹੀਂ ਮਿਲਦਾ ਇਹ ਪੰਜਾਬ ਦੇ ਲੋਕ ਵੀ ਜਵਾਬ ਚਾਹੁੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ